ਕਾਲਜ ਦੇ ਵਿੱਚ ਵੀ ਉਹਦਾ ਜਿਹੜਾ ਸੀ ਨਾ ਸੁਭਾਅ, ਉਹ ਗਾਉਣ ਵੱਲ ਸੀ। ਇਹ ਕਾਲਜ ਦਾ ਕੋਈ ਫੰਕਸ਼ਨ ਹੋਣਾ, ਉਹਨੇ ਪਰਫਾਰਮ ਕਰਨਾ ਹੀ ਕਰਨਾ। ਕਈ ਵਾਰੀ ਜਾਣ ਦਾ ਮੌਕਾ ਮਿਲਣਾ ਉੱਥੇ, ਜਿਹੜੇ ਸਮਾਗਮ ਹੁੰਦੇ ਆ ਐਨੂਅਲ, ਤੇ ਕੋਈ ਵੀ ਉਦੋਂ ਉਹਨੇ ਸਟੇਜ 'ਤੇ ਪਰਫਾਰਮ ਕਰਨਾ, ਚਾਹੇ ਕੋਈ ਇੱਕ ਅੱਧੀ ਸਕ੍ਰਿਪਟ ਹੀ ਸੁਣਾਵੇ, ਸੁਣਾਉਂਦਾ ਜ਼ਰੂਰ ਸੀ। ਤੇ ਜਦੋਂ ਅਸਲ ਮੁਲਾਕਾਤ ਸਾਡੇ ਇੱਥੇ ਨਾਲ ਹੀ ਨਾ ਇੱਕ ਉਸਤਾਦ ਜੀ ਨੇ, ਉਹ ਕਲਾਕਾਰਾਂ ਨੂੰ ਬੜਾ ਗਾਈਡ ਵੀ ਕਰਦੇ ਆ, ਹਾਰਮੋਨੀਅਮ ਤੇ ਸੁਰ ਤਾਲ ਲਾਉਣੀ ਸਿਖਾਉਂਦੇ ਵੀ ਇੱਥੇ ਅਬਦੁੱਲਾਪੁਰ ਬਸਤੀ ਮੇਰੇ ਨਾਲ ਹੀ ਆ ਉਹਨਾਂ ਦਾ ਘਰ। ਉੱਥੇ ਸਿੱਧੂ ਮੂਸੇਵਾਲਾ ਉਹਨਾਂ ਤੋਂ ਕਹਿ ਲਓ ਵੀ ਸਿੱਖਣ ਆਉਂਦੇ ਸੀਗੇ, ਜਿਹੜੇ ਗਾਉਣ ਦੇ ਮੁੱਢਲੇ ਗੁਣ ਹੈ। ਤੇ ਮੇਰਾ ਬੇਟਾ ਸਕੂਲ ਪੜ੍ਹਦਾ ਸੀ, ਇਹ ਸਕੂਲ ਦੇ ਵਿੱਚ ਇਹਨੇ ਪਰਫਾਰਮ ਕਰਨਾ ਸੀਗਾ। ਸਿੱਧੂ ਮੂਸੇਵਾਲੇ ਨੇ ਐਨੂਅਲ ਫੰਕਸ਼ਨ ਕਾਲਜ ਦਾ ਉਹਨੇ ਪਰਫਾਰਮ ਕਰਨਾ ਸੀ। ਉਹ ਤਿਆਰੀਆਂ ਸੀ ਇੱਥੇ ਕਰਦਾ। ਤੇ ਮੈਨੂੰ ਬੇਟੇ ਨੇ ਮੁਲਾਕਾਤ ਪਹਿਲੀ ਕਰਾਈ ਤੇ ਮੈਂ ਉਹਨੂੰ ਦੱਸਿਆ ਵੀ ਸਾਡਾ ਜਿਹੜਾ ਆ ਬੱਸ ਸਟੈਂਡ ਦੇ ਸਾਹਮਣੇ, ਲੁਧਿਆਣੇ ਦਾ ਬੱਸ ਸਟੈਂਡ ਆ, ਉਹਦੇ ਸਾਹਮਣੇ ਜਿਹੜੀ ਬਿਲਡਿੰਗ ਹੈ ਕਲਾਕਾਰਾਂ ਦੀ, ਉਹ ਸਾਡੀ ਹੈ, ਵੀ ਸਾਡੇ ਉੱਥੇ ਤਕਰੀਬਨ ਸਾਰੇ ਹੀ ਵੱਡੇ ਕਲਾਕਾਰ ਉਹਨਾਂ ਦੇ ਦਫ਼ਤਰ ਹੈ।
ਜੋ ਪੁਰਾਣੇ ਤੋਂ ਪੁਰਾਣੇ ਜਿਹੜੇ 80s 90s ਜਿਹੜੇ
ਹਾਂ ਹਾਂ, 80 ਤੋਂ ਤਾਂ ਮੈਂ ਹੀ ਜਾਣਦਾ ਸਾਰਿਆਂ ਨੂੰ। ਛਿੰਦਾ ਸਾਹਿਬ ਹੋ ਗਏ, ਮੁਹੰਮਦ ਸਦੀਕ, ਰਣਜੀਤ ਕੌਰ, ਜਗਮੋਹਨ ਕੌਰ, ਪਰਮਿੰਦਰ ਸੰਧੂ,
ਅਮਰ
ਚਮਕੀਲਾ, ਅਮਰ ਸਿੰਘ ਚਮਕੀਲਾ, ਜਸਵੰਤ ਸੰਧੀਲਾ, ਇਹ ਸਾਰੇ ਕਲਾਕਾਰ ਸਾਡੇ ਉਸ ਜਿਹੜਾ ਕਲਾਕਾਰਾਂ ਦੀ ਮੰਡੀ ਕਹਿ ਲਓ, ਉਹ ਕਿਰਾਏਦਾਰ ਸੀਗੇ। ਤੇ ਮੈਨੂੰ ਕਹਿੰਦਾ ਸਿੱਧੂ ਵੀ ਅੰਕਲ ਵੀ ਕੋਈ ਗੀਤਕਾਰ ਤੋਂ ਗਾਣਾ ਹੀ ਲੈ ਦਿਓ ਮੈਨੂੰ। ਮੈਂ ਦੋ ਤਿੰਨ ਗੀਤਕਾਰਾਂ ਨੂੰ ਕਿਹਾ ਵੀ ਇਹਨੂੰ ਗਾਣਾ ਦਿਓ, ਮੁਲਾਕਾਤ ਵੀ ਕਰਾਈ। ਉਹਨੇ ਕਈ ਗੀਤਕਾਰਾਂ ਦੇ ਚੱਕਰ ਵੀ ਲਾਏ। ਹੁਣ ਮੈਂ ਚਲੋ ਨਾਂ ਤਾਂ ਲੈਣਾ ਨਹੀਂ ਉਹਨਾਂ ਗੀਤਕਾਰਾਂ ਦਾ, ਉਹਨਾਂ ਨੇ ਉਹਨੂੰ ਚੱਕਰ ਚੁੱਕਰ ਲਵਾ ਗਾਣਾ ਨਹੀਂ ਦਿੱਤਾ। ਅਖੀਰ ਉਸਤਾਦ ਜੀ ਨੂੰ ਇੱਕ ਉਹਨੇ ਗਾਣਾ ਸੁਣਾਇਆ ਲਿਖ ਕੇ, ਵੀ ਉਹ ਆਪ ਲਿਆਇਆ ਸੀ, ਆਪ ਲਿਖਿਆ ਉਹਨੇ। ਜਦੋਂ ਉਸਤਾਦ ਜੀ ਨੂੰ ਉਹਨੇ ਗਾਣਾ ਸੁਣਾਇਆ, ਉਹਨੇ ਕਿਹਾ ਵੀ ਗਾਣਾ ਤੇਰਾ ਬਹੁਤ ਵਧੀਆ ਹਿੱਟ ਹੋਊਗਾ। ਉਹਨੇ ਉਹ ਪਹਿਲੀ ਵਾਰ ਗਾਣਾ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦਾ ਜਿਹੜਾ ਐਨੂਅਲ ਫੰਕਸ਼ਨ ਹੋਇਆ, I think 15 'ਚ ਸ਼ਾਇਦ, ਉਹ ਗਾਣਾ ਉਹਨੇ ਸੁਣਾਇਆ ਤੇ ਉਹ ਗਾਣਾ ਹਿੱਟ ਹੋਇਆ ਉਹਦਾ।
ਅੱਛਾ, ਉਹ ਜਿਹੜੇ ਤੁਸੀਂ ਕਹਿੰਦੇ ਵੀ ਕਲਾਕਾਰ ਨੂੰ ਕਿਹਾ ਸੀ ਵੀ ਗਾਣਾ ਦੇ ਦੇ, ਵੀ ਸਿੱਧੂ ਨੂੰ ਦਿੱਤਾ ਸੀਗਾ। ਸਿੱਧੂ ਨੇ ਮੇਰੇ ਖਿਆਲ ਵੀਡੀਓ ਵੀ ਪਾਈ ਸੀ, ਬਣਾਈ ਸੀ, ਦੱਸਿਆ ਵੀ ਸੀ ਵੀ ਮੈਂ ਉਹਦੇ ਘਰ ਦੇ ਬਾਹਰ ਖੜਾ ਰਿਹਾ ਉਸ ਵੇਲੇ, ਮੈਨੂੰ ਗਾਣਾ ਨਹੀਂ ਮਿਲਿਆ।
ਗੀਤਕਾਰ ਆ, ਬਹੁਤ ਵੱਡਾ ਗੀਤਕਾਰ ਆ, ਚਲੋ ਮੈਂ ਨਾਂ ਨਹੀਂ ਲੈਣਾ, ਮੇਰਾ ਦੋਸਤ ਵੀ ਕਹਿ ਲਓ, ਪਰ ਉਹਨੇ ਗਾਣਾ ਦਿੱਤਾ ਨਹੀਂ।
ਹੂੰ
ਉਹਨੂੰ ਬੜਾ ਲਾਈਟਲੀ ਜਿਹਾ ਹਾਸੇ 'ਚ ਲੈ ਗਿਆ ਵੀ ਕੀ ਵੀ ਇਹਨੇ ਗਾਉਣਾ ਮੁੰਡੇ ਨੇ, ਵੀ ਇਹ ਤਾਂ ਬਾਡੀ ਬਿਲਡਰ ਲੱਗਦਾ, ਵੀ ਇਹ ਗਾਉਣ ਵਾਲਾ, ਵੀ ਗਾਉਣ ਵਾਲੀ ਲੁੱਕ ਨਹੀਂ ਹੈਗੀ।
ਹੂੰ
ਇਹ ਗੀਤ, ਹਾਂਜੀ ਹਾਂ, ਇਹ ਗੀਤਕਾਰ ਦੇ ਅੱਗੋਂ ਅਲਵਾ ਵੀ ਨਹੀਂ, ਇਹ ਤੋਂ ਨਹੀਂ ਕੋਈ ਗਾਉਣ ਵਾਲੀ, ਵੀ ਮੈਨੂੰ ਇਹਦੇ 'ਚ ਨਜ਼ਰ ਨਹੀਂ ਆਉਂਦੀ।
ਸਟਰਗਲਿੰਗ ਪੀਰੀਅਡ 'ਚ ਸੀ ਉਸ ਵੇਲੇ ਨਾ, ਵੀ ਸਟਰਗਲਿੰਗ ਪੀਰੀਅਡ 'ਚ ਸੀ ਉਸ ਵੇਲੇ ਤਾਂ। ਹੂੰ
ਚਲੋ ਸਮਾਂ ਬੀਤਿਆ, ਉਹਨੇ ਦੇਖੋ ਨਾ ਜਿਹੜਾ ਮੁਕਾਮ ਅੱਜ ਦਿਲਜੀਤ ਦੋਸਾਂਝ ਨੂੰ ਹਾਸਲ ਹੋਇਆ, ਉਹ ਮੁਕਾਮ ਸਿੱਧੂ ਮੂਸੇਵਾਲੇ ਨੇ 19 'ਚ ਹਾਸਲ ਕਰ ਲਿਆ। ਪੂਰੀ ਦੁਨੀਆ 'ਚ, ਪੂਰੇ ਯੂਰਪ ਦੇ ਵਿੱਚ, ਅਮਰੀਕਾ, ਕੈਨੇਡਾ, ਇੰਗਲੈਂਡ, ਉਹਦੇ ਐਡੇ ਵੱਡੇ ਸ਼ੋਅ ਜਿਹੜੇ ਆ ਬਾਹਰਲੇ ਮੁਲਕ ਵਿਦੇਸ਼ ਦੀ ਧਰਤੀ 'ਤੇ, ਐਡੇ ਸ਼ੋਅ ਅੱਜ ਤੱਕ ਸਾਡੇ ਪੰਜਾਬੀ ਦੇ ਕਿਸੇ ਵੀ ਕਲਾਕਾਰ ਦੇ ਨਹੀਂ ਹੋਏ।
ਹੂੰ
ਅੱਧੇ ਕਲਾਕਾਰ ਤਾਂ ਸਾਡੇ ਬੈਨ ਹੀ ਆ ਉੱਥੇ, ਬਾਹਰਲੇ ਮੁਲਕਾਂ ਦੇ ਵਿੱਚ ਜਾ ਨਹੀਂ ਸਕਦੇ। ਜਿਹੜੇ ਗਏ ਵੀ ਹੈ ਉਹ ਐਵੇਂ ਛੋਟੇ ਮੋਟੇ ਜਿਹੜੇ ਕਹਿ ਲਓ ਵੀ ਹਾਲ ਹੈ, ਉਹਨਾਂ 'ਚ ਕਰਕੇ ਆ ਜਾਂਦੇ ਸੀਗੇ। ਉਹ ਸ਼ੋਅ ਬੁੱਕ ਕਰਦੇ ਸੀਗੇ ਜਿਹੜੇ ਪ੍ਰਮੋਟਰ ਉੱਥੇ, ਉਹ ਲੈ ਜਾਂਦੇ ਸੀ ਕਲਾਕਾਰਾਂ ਨੂੰ। ਪਰ ਸਿੱਧੂ ਮੂਸੇਵਾਲੇ ਨੇ ਆਪਣਾ ਇਕੱਲੇ ਦਾ ਸ਼ੋਅ, ਦੇਖੋ ਵਿਸਾਖੀ ਮੇਲਾ ਉੱਥੇ ਹੁੰਦਾ ਕੈਨੇਡਾ ਦੇ ਵਿੱਚ, ਵੈਨਕੂਵਰ 'ਚ, ਗਦਰੀ ਬਾਬਿਆਂ ਦਾ ਮੇਲਾ, ਉੱਥੇ ਕਲਾਕਾਰ ਕਈ ਜਾਂਦੇ ਆ, 15-20 ਕਲਾਕਾਰ ਜਾ ਕੇ ਪਰਫਾਰਮ ਕਰਦੇ ਆ।
ਹੂੰ
ਅਤੇ ਇਹ ਇਕੱਲਾ ਐਸਾ ਕਲਾਕਾਰ ਆ, ਅੱਜ ਵੀ ਰਿਕਾਰਡ ਹੈ ਵੀ ਉਹਨੇ ਇਕੱਲੇ ਨੇ ਸਾਰੀ ਦੁਨੀਆ ਦੇ ਵਿੱਚ ਪੰਜਾਬ ਦਾ, ਸਾਡੇ ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ। ਪਹਿਲਾ ਪੰਜਾਬੀ ਦਾ, ਮੈਂ ਤਾਂ ਇੱਥੋਂ ਤੱਕ ਵੀ ਜਿਹੜਾ ਧਰਮਿੰਦਰ ਹੋਏ ਸਾਡੇ ਸੁਪਰਸਟਾਰ ਪੰਜਾਬ ਦੇ ਜੰਮਪਲ, ਇਸੇ ਜ਼ਿਲ੍ਹੇ ਦੇ ਜੰਮਪਲ, ਡਾਂਗੋ ਪਿੰਡ ਆ ਉਹਨਾਂ ਦਾ, ਸਾਡੇ ਨਾਲ ਹੀ ਇੱਥੇ ਬੱਖੋਵਾਲ ਰੋਡ 'ਤੇ, ਇਹ ਮੁਕਾਮ ਉਹਨਾਂ ਨੂੰ ਵੀ ਨਹੀਂ ਹਾਸਲ ਹੋਇਆ।
ਹੂੰ ਲੁਧਿਆਣੇ। ਹੂੰ ਵੀ ਤੁਹਾਨੂੰ ਲੱਗਦਾ ਸਿੱਧੂ ਨੇ ਇੰਨੇ ਮੁਕਾਮ ਤੱਕ ਹਾਸਲ ਕਰ ਲਏ ਸੀ।
ਗੁਰਦਾਸ ਮਾਨ ਚਲੋ ਬਹੁਤ ਵੱਡੇ ਕਲਾਕਾਰ ਆ, ਅੱਜ ਵੀ ਉਹਨਾਂ 'ਤੇ ਪਰਮਾਤਮਾ ਦੀ ਕਿਰਪਾ ਵਾ, ਗਾ ਰਹੇ ਆ, ਬਹੁਤ ਸੋਹਣਾ ਗਾ ਰਹੇ ਆ, ਲੋਕ ਸੁਣਦੇ ਆ।
ਹੂੰ
ਪਰ ਜਿਹੜਾ ਮੁਕਾਮ ਹਾਸਲ ਥੋੜ੍ਹੇ ਸਮੇਂ 'ਚ ਗੁਰਦਾਸ ਮਾਨ ਹੁਣਾਂ ਨੂੰ ਤਾਂ ਹੋ ਗਏ ਨਾ 40 ਸਾਲ, 40 ਸਾਲ ਬਾਅਦ ਜਿਹੜਾ ਮੁਕਾਮ ਨਹੀਂ ਹਾਸਲ ਹੋਇਆ, ਉਹਨੇ 2 ਸਾਲ 'ਚ ਸਾਰੀ ਦੁਨੀਆ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਝੰਡੇ ਗੱਡਤੇ।
ਹੂੰ
ਐਡਾ ਜਿਹੜਾ ਸਨਮਾਨ ਹੈ ਉਹ ਕਿਸੇ ਹੋਰ ਕਲਾਕਾਰ ਨੂੰ ਨਹੀਂ ਮਿਲਿਆ।
ਜਿਵੇਂ ਤੁਸੀਂ
ਛਿੰਦਾ ਸਾਹਿਬ ਹੋ ਗਏ, ਮੁਹੰਮਦ ਸਦੀਕ, ਰਣਜੀਤ ਕੌਰ, ਜਗਮੋਹਨ ਕੌਰ, ਪਰਮਿੰਦਰ ਸੰਧੂ,
ਅਮਰ ਚਮਕੀਲਾ।
ਚਮਕੀਲਾ, ਅਮਰ ਸਿੰਘ ਚਮਕੀਲਾ, ਇਹ ਜਸਵੰਤ ਸੰਦੀਲਾ, ਇਹ ਸਾਰੇ ਕਲਾਕਾਰ ਸਾਡੇ ਉਸ ਜਿਹੜਾ ਕਲਾਕਾਰਾਂ ਦੀ ਮੰਡੀ ਕਹਿ ਲਓ, ਉਹ ਕਿਰਾਏਦਾਰ ਸੀਗੇ।
ਹੂੰ ਹੂੰ ਹੂੰ
ਅਤੇ ਮੈਨੂੰ ਕਹਿੰਦਾ ਸਿੱਧੂ ਵੀ ਅੰਕਲ ਵੀ ਕੋਈ ਗੀਤਕਾਰ ਤੋਂ ਗਾਣਾ ਹੀ ਲੈ ਦਿਓ ਮੈਨੂੰ। ਮੈਂ ਦੋ ਤਿੰਨ ਗੀਤਕਾਰਾਂ ਨੂੰ ਕਿਹਾ ਵੀ ਇਹਨੂੰ ਗਾਣਾ ਦਿਓ, ਮੁਲਾਕਾਤ ਵੀ ਕਰਾਈ। ਉਹਨੇ ਕਈ ਗੀਤਕਾਰਾਂ ਦੇ ਚੱਕਰ ਵੀ ਲਾਏ।
ਹੂੰ
ਹੁਣ ਮੈਂ ਚਲੋ ਨਾਂ ਤਾਂ ਲੈਣਾ ਨਹੀਂ ਉਹਨਾਂ ਗੀਤਕਾਰਾਂ ਦਾ, ਉਹਨਾਂ ਨੇ ਉਹਨੂੰ ਚੱਕਰ ਚੁੱਕਰ ਲਵਾ ਗਾਣਾ ਨਹੀਂ ਦਿੱਤਾ। ਅਖੀਰ ਉਸਤਾਦ ਜੀ ਨੂੰ ਇੱਕ ਉਹਨੇ ਗਾਣਾ ਸੁਣਾਇਆ ਲਿਖ ਕੇ ਵੀ ਉਹ ਆਪ ਲਿਆਇਆ ਸੀ, ਆਪ ਲਿਖਿਆ ਉਹਨੇ। ਜਦੋਂ ਉਸਤਾਦ ਜੀ ਨੂੰ ਉਹਨੇ ਗਾਣਾ ਸੁਣਾਇਆ, ਉਹਨੇ ਕਿਹਾ ਵੀ ਗਾਣਾ ਤੇਰਾ ਬਹੁਤ ਵਧੀਆ ਹਿੱਟ ਹੋਊਗਾ।
ਹੂੰ।
ਉਹਨੇ ਉਹ ਪਹਿਲੀ ਵਾਰ ਗਾਣਾ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦਾ ਜਿਹੜਾ ਐਨੂਅਲ ਫੰਕਸ਼ਨ ਹੋਇਆ, I think 15 'ਚ ਸ਼ਾਇਦ, ਉਹ ਗਾਣਾ ਉਹਨੇ ਸੁਣਾਇਆ ਅਤੇ ਉਹ ਗਾਣਾ ਹਿੱਟ ਹੋਇਆ ਉਹਦਾ।
ਅੱਛਾ, ਉਹ ਜਿਹੜੇ ਤੁਸੀਂ ਕਹਿੰਦੇ ਵੀ ਕਲਾਕਾਰ ਨੂੰ ਕਿਹਾ ਸੀ ਵੀ ਗਾਣਾ ਦੇ ਦੇ, ਵੀ ਸਿੱਧੂ ਨੂੰ ਦਿੱਤਾ ਸੀਗਾ, ਸਿੱਧੂ ਨੇ ਮੇਰੇ ਖਿਆਲ ਵੀਡੀਓ ਵੀ ਪਾਈ ਸੀ, ਬਣਾਈ ਸੀ, ਦੱਸਿਆ ਵੀ ਸੀ ਵੀ ਮੈਂ ਉਹਦੇ ਘਰ ਦੇ ਬਾਹਰ ਖੜਾ ਰਿਹਾ ਉਸ ਵੇਲੇ, ਮੈਨੂੰ ਗਾਣਾ ਨਹੀਂ ਮਿਲਿਆ।
ਗੀਤਕਾਰ ਆ, ਬਹੁਤ ਵੱਡਾ ਗੀਤਕਾਰ ਆ, ਚਲੋ ਮੈਂ ਨਾਂ ਨਹੀਂ ਲੈਣਾ, ਮੇਰਾ ਦੋਸਤ ਵੀ ਕਹਿ ਲਓ, ਪਰ ਉਹਨੇ ਗਾਣਾ ਦਿੱਤਾ ਨਹੀਂ।
ਹੂੰ
ਉਹਨੂੰ ਬੜਾ ਲਾਈਟਲੀ ਜਿਹਾ ਹਾਸੇ 'ਚ ਲੈ ਗਿਆ ਵੀ ਕੀ ਵੀ ਇਹਨੇ ਗਾਉਣਾ ਮੁੰਡੇ ਨੇ, ਵੀ ਇਹ ਤਾਂ ਬਾਡੀ ਬਿਲਡਰ ਲੱਗਦਾ, ਵੀ ਇਹ ਗਾਉਣ ਵਾਲਾ, ਵੀ ਗਾਉਣ ਵਾਲੀ ਲੁੱਕ ਨਹੀਂ ਹੈਗੀ।
ਹੂੰ।
ਇਹ ਗੀਤ, ਹਾਂਜੀ ਹਾਂ, ਇਹ ਗੀਤਕਾਰ ਦੇ ਅੱਗੋਂ ਲਵਾ ਵੀ ਨਹੀਂ, ਇਹ ਤੋਂ ਨਹੀਂ ਕੋਈ ਗਾਉਣ ਵਾਲੀ, ਵੀ ਮੈਨੂੰ ਇਹਦੇ 'ਚ ਨਜ਼ਰ ਨਹੀਂ ਆਉਂਦੀ।
ਸਟਰਗਲਿੰਗ ਪੀਰੀਅਡ 'ਚ ਸੀ ਉਸ ਵੇਲੇ ਨਾ, ਵੀ ਸਟਰਗਲਿੰਗ ਪੀਰੀਅਡ 'ਚ ਸੀ ਉਸ ਵੇਲੇ ਤਾਂ। ਹੂੰ।